ਚੋਣਾਂ ਤੋਂ ਪਹਿਲਾਂ ਮਾਨ ਸਰਕਾਰ ਦਾ ਵੱਡਾ ਫੈਸਲਾ, ਹੁਣ ਨਹੀਂ ਖਾਣੇ ਪੈਣਗੇ ਸਰਕਾਰੀ ਦਫ਼ਤਰਾਂ ਦੇ ਧੱਕੇ। ਘਰ ਦਾ ਨਕਸ਼ਾ ਪਾਸ ਕਰਵਾਉਣ ਦੇ ਲਈ ਨਹੀਂ ਹੋਵੇਗੀ ਖੱਜਲ ਖੁਆਰੀ। ਤਾਂ ਤੁਹਾਨੂੰ ਦੱਸ ਦਈਏ ਕਿ ਜਿਵੇਂ ਹੀ 2024 ਲੋਕ ਸਭਾ ਇਲੈਕਸ਼ਨ ਦਾ ਵਿਗਲ ਵੱਜਿਆ ਹੈ, ਤਾਂ ਸਰਕਾਰ ਦੇ ਵੱਲੋਂ ਅਜਿਹੇ ਫੈਸਲੇ ਲਏ ਜਾ ਰਹੇ ਨੇ ਜਿਨ੍ਹਾਂ ਦਾ ਫਾਇਦਾ ਜਾਂ ਕਹਿ ਸਕਦੇ ਆ ਕਿ ਵੋਟ ਬੈਂਕ ਮਜ਼ਬੂਤ ਚੋਣਾਂ ਵਿੱਚ ਹੋ ਸਕੇ। ਤਾਂ ਹੁਣ ਇੱਕ ਨਵਾਂ ਫੈਸਲਾ ਹੋਰ Punjab ਸਰਕਾਰ ਦੇ ਵੱਲੋਂ ਲਿਆ ਗਿਆ ਹੈ, ਜਿਸ ਦੇ ਨਾਲ ਲੋਕਾਂ ਦੀ ਖੱਜਲ ਖੁਆਰੀ, ਸਰਕਾਰੀ ਦਫ਼ਤਰਾਂ ਦੇ ਗੇੜੇ ਕਾਫੀ ਘਟ ਜਾਣਗੇ, ਲੋਕਾਂ ਨੂੰ ਕਾਫੀ ਰਾਹਤ ਹੈ ਜਿਹੜੀ ਉਹ ਮਿਲ ਜਾਵੇਗੀ। ਪੂਰਾ ਮਾਮਲਾ ਤੁਹਾਨੂੰ ਵਿਸਤਾਰ ਦੇ ਨਾਲ ਸਮਝਾਉਣੇ ਆ ਕਿ ਦਰਅਸਲ ਜਿਹੜੀ ਇਹ ਰਾਹਤ ਹੈ ਇਹ Punjab ਸਰਕਾਰ ਦੇ ਵੱਲੋਂ ਕਿਵੇਂ ਦਿੱਤੀ ਗਈ ਆ। ਦਰਅਸਲ Punjab ਦੀ ਸੂਬਾ ਸਰਕਾਰ ਨੇ ਖੇਤਰੀ ਸ਼ਹਿਰਾਂ ਦੇ ਵਿੱਚ ਜਿਹੜੇ ਲੋਕ ਰਹਿੰਦੇ ਨੇ, ਉਹ ਮਕਾਨ ਉਸਾਰੀ ਆ ਜਿਹੜੀ ਜਦੋਂ ਕਰਦੇ ਨੇ ਤਾਂ ਨਕਸ਼ਾ ਪਾਸ ਕਰਵਾਉਣ ਦੇ ਲਈ ਕਾਫੀ ਖੱਜਲ ਖੁਆਰੀ ਦਾ ਸਾਹਮਣਾ ਉਹਨਾਂ ਨੂੰ ਕਰਨਾ ਪੈਂਦਾ ਹੈ। ਤਾਂ ਉਸ ਮਾਮਲੇ ਦੇ ਵਿੱਚ ਨਿਯਮਾਂ ਦੇ ਵਿੱਚ Punjab ਸਰਕਾਰ ਦੇ ਵੱਲੋਂ ਕੁਝ ਤਬਦੀਲੀਆਂ ਕੀਤੀਆਂ ਗਈਆਂ ਨੇ। ਦੱਸ ਦਈਏ ਕਿ ਜਿਹੜੇ 500 ਵਰਗ ਗੱਜ ਤੱਕ ਦੀਆਂ ਰਿਹਾਇਸ਼ੀ ਇਮਾਰਤਾਂ ਨੇ, ਇਹ ਉਹਨਾਂ ਦੀ ਯੋਜਨਾ ਦੀ ਮਨਜ਼ੂਰੀ ਲੈਣ ਲਈ ਹੁਣ ਅਧਿਕਾਰੀਆਂ ਦੇ ਦਫ਼ਤਰਾਂ ਦੇ ਚੱਕਰ ਨਹੀਂ ਕੱਢਣੇ ਪੈਣਗੇ। ਉਹਨਾਂ ਨੂੰ ਸਵੈ ਤਸਦੀਕ ਕਰਨ ਦੀ ਆਗਿਆ ਹੈ ਜਿਹੜੀ ਉਹ Punjab ਸਰਕਾਰ ਦੇ ਵੱਲੋਂ ਦੇ ਦਿੱਤੀ ਗਈ ਆ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ Punjab ਸਰਕਾਰ ਨੇ Punjab ਮਿਊਨਿਸਪਲ ਬਿਲਡਿੰਗ ਬਾਇਲਾਜ਼ 2018 ਦੇ ਵਿੱਚ ਸੋਧ ਕਰ ਦਿੱਤੀ ਆ। ਇਸ ਨਿਯਮ ਤੋਂ ਬਾਅਦ ਜਿਹੜਾ ਨਕਸ਼ਾ ਕਿਸੇ ਵੀ ਅਧਿਕਾਰੀ ਜਾਂ ਸਰਕਾਰੀ ਕਰਮਚਾਰੀ ਨੂੰ ਭੇਜਣ ਦੀ ਬਜਾਏ ਸਿੱਧਾ ਆਰਕੀਟੈਕਟ ਨੂੰ ਭੇਜ ਕੇ ਮਨਜ਼ੂਰ ਕਰਵਾਇਆ ਜਾ ਸਕੇਗਾ। ਇਸ ਦੇ ਵਿੱਚ ਮਾਲਕ ਤੇ ਆਰਕੀਟੈਕਟ ਵੱਲੋਂ ਦਿੱਤੇ ਗਏ ਸਵੈ ਘੋਸ਼ਣਾ ਪੱਤਰ ਵਿੱਚ ਕੁਝ ਸ਼ਰਤਾਂ ਜ਼ਰੂਰ ਹੋਣਗੀਆਂ, ਉਹਨਾਂ ਸ਼ਰਤਾਂ ਦੀ ਪਾਲਣਾ ਹੈ ਜਿਹੜੀ ਉਹ ਤੁਹਾਨੂੰ ਕਰਨੀ ਪਵੇਗੀ ਤੇ ਉਹਨਾਂ ਸ਼ਰਤਾਂ ਦੇ ਮੁਤਾਬਕ ਆਪਣੇ ਦਸਤਾਵੇਜ਼ ਨੇ ਜਿਹੜੇ ਉਹ ਵੀ ਤੁਹਾਨੂੰ ਅਪਲੋਡ ਕਰਨੇ ਪੈਣਗੇ, ਇਹ ਜਿਸ ਦੇ ਨਾਲ ਜਿਹੜੀ ਸਿੱਧੀ ਮਨਜ਼ੂਰੀ ਹੈ ਉਹ ਤੁਹਾਨੂੰ ਦੇ ਦਿੱਤੀ ਜਾਵੇਗੀ। ਤਾਂ ਸੂਬੇ ਦੇ ਸ਼ਹਿਰੀ ਖੇਤਰਾਂ ਦੇ ਲੋਕਾਂ ਨੂੰ ਇੱਕ ਵੱਡੀ ਰਾਹਤ ਸਰਕਾਰ ਦੇ ਵੱਲੋਂ ਦਿੱਤੀ ਗਈ ਆ, ਕਿਉਂਕਿ ਸ਼ਹਿਰੀ ਖੇਤਰ ਦੇ ਵਿੱਚ 90% ਹੀ ਜਿਹੜੇ ਘਰ ਨੇ ਜਾਂ ਮਕਾਨ ਉਹ ਨੇ ਜਿਹੜੇ 500 ਵਰਗ ਫੁੱਟ ਤੋਂ ਘੱਟ ਰਕਬੇ ਦੇ ਵਿੱਚ ਬਣੇ ਹੋਏ ਨੇ। ਤਾਂ ਜਿਹਦੇ ਵਿੱਚ ਹਜ਼ਾਰਾਂ ਉਹਨਾਂ ਪਰਿਵਾਰਾਂ ਨੂੰ ਜਿਹੜੇ ਸ਼ਹਿਰਾਂ ਦੇ ਵਿੱਚ ਰਹਿੰਦੇ ਨੇ ਉਹਨਾਂ ਨੂੰ ਇਸ ਦਾ ਫਾਇਦਾ ਹੈ ਜਿਹੜਾ ਉਹ ਹੋਵੇਗਾ। ਤਾਂ ਦੂਜੇ ਪਾਸੇ ਸਰਕਾਰ ਨੂੰ ਵੀ ਨਿਸ਼ਚਿਤ ਤੌਰ ਤੇ ਇਸ ਦਾ ਫਾਇਦਾ ਹੋਵੇਗਾ ਆਉਣ ਵਾਲੀਆਂ ਇਲੈਕਸ਼ਨ ਦੇ ਵਿੱਚ, ਕਿਉਂਕਿ 2024 ਦੀ ਇਲੈਕਸ਼ਨ ਤੇ ਸਾਰੀਆਂ ਪਾਰਟੀਆਂ ਦਾ ਜ਼ੋਰ ਲੱਗਿਆ ਹੋਇਆ, ਪੱਬਾ ਭਾਰ ਪਾਰਟੀਆਂ ਹੁੰਦੀਆਂ ਨਜ਼ਰ ਆ ਰਹੀਆਂ ਨੇ। ਅਜਿਹੇ ਦੇ ਵਿੱਚ ਇੱਕ ਪਲੱਸ ਪੁਆਇੰਟ ਆਮ ਆਦਮੀ ਪਾਰਟੀ ਦੇ ਕੋਲ Punjab ਦੇ ਵਿੱਚ ਇਹ ਹੈ ਕਿ ਉਹ ਸੱਤਾਧਾਰੀ ਨੇ। ਕੁਝ ਫੈਸਲੇ ਇਸ ਵਕਤ ਅਜਿਹੇ ਇਹ ਲਏ ਜਾ ਰਹੇ ਨੇ ਜਾਂ ਆਉਣ ਵਾਲੇ ਸਮੇਂ ਦੇ ਵਿੱਚ ਲਏ ਜਾ ਸਕਦੇ ਨੇ, ਜਿਸ ਦਾ ਫਾਇਦਾ ਉਹਨਾਂ ਨੂੰ ਸਿੱਧਾ ਸਿੱਧਾ 2024 ਦੀ ਇਲੈਕਸ਼ਨ ਦੇ ਵਿੱਚ ਹੋਵੇ। ਜਿਵੇਂ ਹੁਣ ਮਾਨ ਸਰਕਾਰ ਦੇ ਵੱਲੋਂ ਇਹ ਵੱਡੀ ਰਾਹਤ ਹੈ ਜਿਹੜੀ ਇਹ ਲੋਕਾਂ ਨੂੰ ਦਿੱਤੀ ਗਈ ਆ। ਤਾਂ ਤੁਹਾਨੂੰ ਦੱਸ ਦਈਏ ਕਿ ਇਸ ਵਕਤ ਜਿਹੜਾ ਲਗਾਤਾਰ ਵੱਡੇ ਫੈਸਲੇ ਲਏ ਜਾ ਰਹੇ ਨੇ, ਤਾਂ ਇਸ ਤੋਂ ਪਹਿਲਾਂ ਵੀ ਦੋ ਵਾਰ ਵਿਸ਼ੇਸ਼ ਇੰਤਕਾਲ ਕੈਂਪ ਸਰਕਾਰ ਦੇ ਵੱਲੋਂ ਉਹਨੇ ਜਿਹੜੇ ਉਹ ਲਗਾਏ ਗਏ ਨੇ। ਇੱਕ ਹੀ ਦਿਨ ਵਿੱਚ ਪੂਰੇ Punjab ਦੇ ਵਿੱਚ ਜਿਹੜੇ ਕੈਂਪ ਲਗਾਏ ਗਏ ਸੀ। ਇਸ ਤੋਂ ਇਲਾਵਾ ਜਿਹੜੇ ਕਰੀਬ 10 ਲੱਖ ਰਾਸ਼ਨ ਕਾਰਡ ਕੱਟੇ ਗਏ ਸੀ, ਉਹਨਾਂ ਰਾਸ਼ਨ ਕਾਰਡਾਂ ਨੂੰ ਵੀ Punjab ਸਰਕਾਰ ਦੇ ਵੱਲੋਂ ਬਹਾਲ ਕੀਤਾ ਗਿਆ ਸੀ।